ਸਤਿ ਸ੍ਰੀ ਅਕਾਲ ਜੀ। ਦਿਲਜੀਤ ਦਾ ਬਹੁਤ ਜ਼ਿਆਦਾ ਵਿਰੋਧ ਹੋ ਰਿਹਾ, ਨਿਊਜ਼ 'ਚ ਆ ਰਿਹਾ। ਤੇ ਆਪਣੇ ਤਿੰਨ ਚਾਰ ਸਿੱਖ ਭਰਾ ਬੰਗਲਾ ਸਾਹਿਬ ਗੁਰਦੁਆਰੇ ਦੇ ਨੇੜੇ ਚਾਂਦਨੀ ਚੌਂਕ ਦੇ ਕੋਲ ਖੜ੍ਹੇ ਤੇ ਉੱਥੇ ਪੱਤਰਕਾਰ ਆ ਕੇ ਤੇ ਉਹਨਾਂ ਨੂੰ ਸਵਾਲ ਜਵਾਬ ਕਰਨ ਲੱਗ ਗਿਆ। ਤੇ ਉਹਨਾਂ ਨੇ ਜੋ ਗੱਲ ਸਹੀ ਹੈ, ਜੋ ਸਾਰੇ ਸੋਚਦੇ ਆ ਸਿੱਖ ਕਿ ਦਿਲਜੀਤ ਨੇ ਕੋਈ ਮਾੜੀ ਗੱਲ ਨਹੀਂ ਕੀਤੀ, ਉਹ ਫਿਲਮ ਪਹਿਲਾਂ ਦੀ ਸ਼ੂਟ ਹੋਈ ਸੀ, ਉਹਦੇ ਕੋਈ ਉਹਦੀ ਐਡੀ ਗਲਤੀ ਨਹੀਂ ਹੈ ਕਿ ਜਾਣ ਬੁੱਝ ਕੇ ਉਹਨੇ ਨਹੀਂ ਕੀਤਾ, ਕਿ ਉਹ ਵੀ ਅਕਸਰ ਇੰਡੀਅਨ ਆ, ਇਸ ਪੰਜਾਬ ਦਾ ਰਹਿਣ ਵਾਲਾ ਸਿੱਖ ਆ, ਤੇ ਬਿਨਾਂ ਵਜ੍ਹਾ ਇੰਨੀ ਹਾਈਪ ਕਿਉਂ ਇਸ ਮਾਮਲੇ ਨੂੰ ਦਿੱਤੀ ਜਾ ਰਹੀ ਹੈ? ਉਹ ਜੋ ਕੁੜੀ ਹੈ ਫਿਲਮ 'ਚ ਪਾਕਿਸਤਾਨ ਦੀ, ਉਹ ਕੁੜੀ ਨੇ ਉਸ ਸਮੇਂ ਕਿਹਾ ਕਿ ਇੰਡੀਅਨ ਆਪਣੀ ਆਰਮੀ ਨੂੰ ਬਹੁਤ ਮਾੜਾ ਚੰਗਾ ਬੋਲਿਆ ਗਿਆ। ਇਹੀ ਮੇਨ ਵਜ੍ਹਾ ਹੈ ਜਿਹਦਾ ਕਰਕੇ ਵਿਰੋਧ ਹੋ ਰਿਹਾ। ਤੇ ਇਹਦਾ ਜੋ ਵਿਰੋਧ, ਇੱਕ ਤਾਂ ਜੋ ਦਿਲਜੀਤ ਹੈ ਸਿੱਖ ਆ, ਤਾਂ ਵੀ ਜ਼ਿਆਦਾ ਇਹ ਕੰਮ ਸਿੱਖਾਂ ਨੂੰ ਫੀਲ ਹੋ ਰਿਹਾ ਕਿ ਜ਼ਿਆਦਾ ਹਰ ਵਾਰੀ ਹੁੰਦਾ, ਕਿਉਂਕਿ ਦਿਲਜੀਤ ਨੇ ਮੂਵੀ ਬਣਾਈ ਪੰਜਾਬ 95, 1995, ਜੋ ਖਾਲੜਾ ਸਾਹਿਬ ਤੇ ਹੈ। ਉਹ ਮੂਵੀ ਦੇਖ ਲਓ, ਅਜੇ ਤੱਕ ਨਹੀਂ ਇਹਨਾਂ ਨੇ ਕੋਈ ਉਹਨੂੰ ਦਿੱਤਾ, ਕਲੀਅਰੈਂਸ ਨਹੀਂ ਦਿੱਤੀ। ਤੇ ਉਹਦੇ ਵਿੱਚ ਬੜੇ ਕੱਟ ਕਹਿੰਦੇ ਆ ਲਾਓ ਤੇ ਫੇਰ ਇਹ, ਉਹ ਸਾਰੇ ਕੱਟ ਲਾ ਕੇ ਫਿਰ ਉਹ ਮੂਵੀ ਦੇ ਪੱਲੇ ਨਹੀਂ ਕੱਖ ਰਹਿੰਦਾ। ਦਿਲਜੀਤ ਨੇ ਕਿਹਾ ਕਿ ਜਾਂ ਤਾਂ ਇਹ ਇਦਾਂ ਹੀ ਚੱਲੂਗੀ ਤੇ ਜਾਂ ਫਿਰ ਅਸੀਂ ਨਹੀਂ ਕਰਦੇ। ਤੇ ਹੁਣ ਆਹ ਮੂਵੀ ਦਾ ਰੌਲਾ ਪੈ ਗਿਆ। ਤੇ ਜੇ ਇਹਨੂੰ ਲੌਜੀਕਲੀ ਗੱਲ ਕਰੇ ਕੋਈ, ਜਾਂ ਹਰ ਗੱਲ ਤੇ ਵਿਰੋਧ ਹੀ ਕਰਨਾ ਹਰ ਚੀਜ਼ ਦਾ, ਉਹ ਜੇ ਕਰੇ ਕੋਈ, ਤੇ ਲੌਜਿਕ ਤਾਂ ਇਹ ਹੈ ਕਿ ਇਹ ਜਦੋਂ ਇਹ ਆਪਣੇ ਪਾਕਿਸਤਾਨ ਨਾਲ ਹਾਲਾਤ ਖਰਾਬ ਹੋਏ ਆਪਣੇ ਦੇਸ਼ ਦੇ, ਤੇ ਉਸ ਤੋਂ ਪਹਿਲਾਂ ਦੀ ਇਹ ਸ਼ੂਟਿੰਗ ਹੋਈ ਹੈ, ਮੂਵੀ ਪਹਿਲਾਂ ਦੀ ਬਣ ਚੁੱਕੀ ਸੀ ਤੇ ਹੁਣ ਰਿਲੀਜ਼ ਹੁਣ ਹੋਈ ਹੈ। ਤੇ ਇਹਦਾ ਜੇ ਇੰਨਾ ਜ਼ਿਆਦਾ ਵਿਰੋਧ ਹੋ ਰਿਹਾ ਹੈ, ਤੇ ਇਹ ਜੋ ਇੱਕ ਸੀਨ ਜੇ ਹੋ ਸਕਦਾ ਹੋਵੇ ਤੇ ਉਹਨਾਂ ਨੂੰ ਕਰ ਲੈਣਾ ਚਾਹੀਦਾ ਉਹਨੂੰ ਹਟਾ ਕੇ, ਕਿਉਂਕਿ ਉਹਨੇ ਬਹੁਤ ਬਕਵਾਸ ਕੀਤੀ ਉਸ ਸਮੇਂ ਆਪਣੀ ਫੌਜ ਨੂੰ। ਤੇ ਦੋ ਚਾਰ ਹੋਰ ਵੀ ਹੈ ਜਿਨ੍ਹਾਂ ਨੂੰ ਕੋਈ ਪੁੱਛਦਾ ਨਹੀਂ ਸੀ ਤੇ ਅੱਜ ਏਡੇ ਏਡੇ ਵੱਡੇ ਬਣਾ ਤੇ ਆਪਣੇ ਲੋਕਾਂ ਨੇ। ਆਪਣੇ ਲੋਕ ਵੀ ਦੇਖਦੇ ਨਹੀਂ ਉਹਨਾਂ ਨੂੰ, ਫਿਲਮਾਂ 'ਚ ਲੈ ਕੇ ਏਡੇ ਵੱਡੇ ਵੱਡੇ ਕੱਦ ਉਹਨਾਂ ਦੇ ਕਰ ਦਿੱਤੇ ਆ, ਤੇ ਜਿਹਦਾ ਕਰਕੇ ਅੱਜ ਉਹ ਬਕਵਾਸਬਾਜ਼ੀ ਆਪਣੇ ਦੇਸ਼ ਦੇ ਖਿਲਾਫ ਕਰਦੇ ਆ। ਤੇ ਇਸੇ ਕਰਕੇ ਇਸ ਮੂਵੀ ਦਾ ਵਿਰੋਧ ਹੋ ਰਿਹਾ। ਤੇ ਇਹ ਗੱਲ ਨਹੀਂ ਕੋਈ ਸੋਚ ਰਿਹਾ ਕਿ ਇੱਕ ਮੂਵੀ ਅੱਗੇ ਬੰਦ ਪਈ ਹੈ, ਉਹਦਾ ਨਹੀਂ ਅਜੇ ਕੋਈ ਸੋਲਿਊਸ਼ਨ ਨਿਕਲਿਆ। ਹੁਣ ਇਹ ਦੂਜੀ ਮੂਵੀ ਤੇ ਦੋ ਮੂਵੀਆਂ ਦਾ ਬਜਟ, ਕੋਈ ਇਹ ਗੱਲ ਸੋਚ ਹੀ ਨਹੀਂ ਰਿਹਾ ਕਿ ਕਿਸੇ ਪ੍ਰੋਡਿਊਸਰ ਦੇ, ਕਿਸੇ ਐਕਟਰ ਦੇ ਇਹਦੇ ਵਿੱਚ ਪੈਸੇ ਲੱਗੇ ਆ ਤੇ ਉਹਦਾ ਬਰਬਾਦ ਹੋ ਜਾਊਗਾ ਜੇ ਇਹ ਇਦਾਂ ਹੀ ਕੋਈ ਕਿੱਡਾ ਵੀ ਵੱਡਾ ਸਿੰਗਰ ਹੋਵੇ, ਅਕਸਰ ਜੋ ਉਹਦੀ ਇਨਵੈਸਟਮੈਂਟ ਆ, ਉਹ ਉਹੀ ਜੇ ਕਿਸੇ ਕਾਰਨ ਰੋਕ ਦਿੱਤੀ ਜਾਵੇ ਤੇ ਉਹਨੂੰ ਕਿਸੇ ਪਾਸੇ ਲਾਉਣ ਨਾ, ਤੇ ਦੋ ਮੂਵੀਆਂ ਨਾਲ ਇੱਕ ਨਹੀਂ, ਤੇ ਬਹੁਤ ਵੱਡੀ ਇਹ ਦੇਸ਼ ਦੇ ਸਿਸਟਮ ਲਈ ਵੀ ਬਹੁਤ ਸਵਾਲੀਆ ਚਿੰਨ੍ਹ ਲਾਉਂਦੀ ਹੈ। ਕਿਉਂਕਿ ਜੇ ਹੁਣ ਮੰਨ ਲਓ ਅੱਗੇ ਤੋਂ ਕਿਸੇ ਨੇ ਨਹੀਂ ਲੈਣਾ ਇਹਨਾਂ ਨੂੰ, ਕਿਉਂਕਿ ਉਹਨਾਂ ਦੀ ਬੋਲਬਾਣੀ ਇੰਨੀ ਮਾੜੀ ਸੀ ਉਸ ਸਮੇਂ, ਬਹੁਤ ਮਾੜਾ ਚੰਗਾ ਉਹਨਾਂ ਨੇ ਬੋਲਿਆ ਆਪਣੇ ਦੇਸ਼ ਦੇ ਖਿਲਾਫ। ਤੇ ਇਹ ਸਾਰੀਆਂ ਗੱਲਾਂ ਸੋਚ ਕੇ ਅੱਗੇ ਤੋਂ ਕਿਸੇ ਨੇ ਨਹੀਂ ਇਹਨਾਂ ਨੂੰ ਲੈਣਾ। ਤੇ ਇਹਨਾਂ ਨੂੰ ਜਦੋਂ ਭੁੱਖੇ ਮਰੇ ਤੇ ਫੇਰ ਭੱਜਣਗੇ ਇੰਡੀਆ ਨੂੰ, ਫੇਰ ਇਹਨਾਂ ਨੂੰ ਅਕਲ ਟਿਕਾਣੇ ਆਊਗੀ। ਤੇ ਇਹੀ ਅਕਲ ਟਿਕਾਣੇ ਲਿਆਉਣ ਲਈ ਹੀ ਲੋਕ ਕਹਿ ਰਹੇ ਆ ਕਿ ਇਹਨਾਂ ਨੂੰ ਨਾ ਲਓ, ਇਹਨਾਂ ਨੂੰ ਦੂਜਾ ਇਹ ਮੂਵੀ ਦੇ ਵਿੱਚ ਜੋ ਕੁੜੀ ਹੈ ਵੀ ਇਹਨਾਂ ਨੂੰ ਅਕਲ ਸਿਖਾਉਣ ਲਈ ਇਹ ਲੋਕ ਵਿਰੋਧ ਕਰ ਰਹੇ ਆ। ਕਿਉਂਕਿ ਹਰ ਬੰਦਾ ਆਪਣੇ ਦੇਸ਼ ਨੂੰ ਪਿਆਰ ਕਰਦਾ ਤੇ ਕਿਸੇ ਦਾ ਨਜ਼ਰੀਆ ਕੁਛ ਆ, ਕਿਸੇ ਦਾ ਕੁਛ ਆ। ਤੇ ਇਸ ਕਰਕੇ ਉਸ ਸਮੇਂ ਜੋ ਉਹ ਇੱਕ ਉੱਧਰ ਹੋਰ ਆ ਮਰਿਆ ਜਿਹਾ, ਪਤਾ ਨਹੀਂ ਕਿਵੇਂ ਉਹ ਇੱਧਰ ਆਪਣੀਆਂ ਫਿਲਮਾਂ 'ਚ ਲੈ ਕੇ ਤੇ ਉਹਦੀ ਹਵਾ ਹੀ ਖਰਾਬ ਹੋ ਗਈ ਹੈ। "पानी के रास्ते आओगे तो डुबो दिए जाओगे।" ਇਹਨਾਂ ਨੂੰ ਬੰਦਾ ਪੁੱਛਣ ਵਾਲਾ ਹੋਵੇ, ਤੁਸੀਂ ਕਿੰਨੀ ਕੁ ਵਾਰੀ ਡੁਬੋਇਆ? ਤੁਹਾਡਾ ਮੂੰਹ ਤੋੜ ਜਵਾਬ ਇੰਡੀਆ ਨੇ ਦਿੱਤਾ ਹਰ ਵਾਰ। ਤੇ ਜਦੋਂ ਉੱਥੇ ਕਾਰਗਿਲ ਦੇ ਵਿੱਚ ਤੁਹਾਡੇ ਹਥਿਆਰ ਸੁੱਟ ਕੇ ਸਾਡੀ ਆਰਮੀ ਨੇ ਕਿੰਨੇ ਬੰਦੇ ਉਦੋਂ ਭਜਾਏ ਪਿੱਛੇ, ਤੇ ਜਦੋਂ ਬੰਗਲਾਦੇਸ਼ 'ਚ 90,000 ਬੰਦੇ ਨੇ ਸਰੈਂਡਰ ਕੀਤਾ ਸੀ ਤੁਹਾਡੀ ਨੇ, ਫੌਜ ਨੇ, ਤੇ ਅੱਜ ਤੁਸੀਂ ਬਣਦੇ ਹੋ, ਪਤਾ ਨਹੀਂ ਆਪਣੇ ਆਪ ਨੂੰ ਕੀ ਸਮਝਦੇ ਹੋ ਤੁਸੀਂ। ਕੀ ਇੰਡੀਆ ਦੇ ਅੱਗੇ ਹੈ ਕੋਈ ਤੁਹਾਡੀ ਔਕਾਤ? ਤੇ ਤੁਸੀਂ ਬਕਵਾਸ ਕਰਨ ਲੱਗ ਜਾਂਦੇ ਹੋ। ਉਹੋ ਜਿਹੇ ਸਾਡੇ ਜਿਹੜੇ ਲੋਕ ਆ, ਬੜੇ ਖੁੱਲ੍ਹੇ ਦਿਲ ਦੇ ਲੋਕ ਆ, ਇਹ ਗੱਲਾਂ ਇਹ ਸੋਚਦੇ ਹੀ ਨਹੀਂ ਕਿ ਇਹ ਬੰਦੇ, ਅਸੀਂ ਇਹਨਾਂ ਨੂੰ ਇੰਨੇ ਹਾਈਪ ਤੇ ਲੈ ਜਾ ਰਹੇ ਹਾਂ ਤੇ ਕੱਲ੍ਹ ਨੂੰ ਸਾਨੂੰ ਹੀ ਖਾਣਗੇ। ਤੇ ਚਲੋ ਹੁਣ ਸਮਝ ਗਏ, ਅੱਗੇ ਤੋਂ ਇਹਨਾਂ ਨੂੰ ਮੂੰਹ ਨਹੀਂ ਕੋਈ ਲਾਏਗਾ ਆਪਣਾ ਪੰਜਾਬੀ ਸਿੰਗਰ ਜਾਂ ਆਪਣੀ ਇੰਡਸਟਰੀ ਦੇ ਵਿੱਚ। ਇਹਨਾਂ ਦਾ ਹੁਣ ਆਲਮੋਸਟ ਬੰਦ ਹੀ ਹੋ ਗਿਆ ਇਹਨਾਂ ਦਾ ਆਉਣਾ, ਤੇ ਇਹਨਾਂ ਨੂੰ ਅਕਲ ਆ ਜੂਗੀ ਟਿਕਾਣੇ। ਉੱਧਰ ਇਹਨਾਂ ਨੂੰ ਕੌਣ ਪੁੱਛਦਾ? ਉੱਥੇ ਤਾਂ ਇਹਨਾਂ ਦੇ ਜਿਹੜੇ ਪੁਰਾਣੇ ਸਿੰਗਰ ਆ, ਉਹ ਇਲਾਜ ਖਣੋਂ ਮਰ ਰਹੇ ਆ, ਤੇ ਇੱਥੇ ਇਹਨਾਂ ਨੂੰ ਇੰਨੀ ਹਾਈਪ ਮਿਲ ਗਈ। ਤੇ ਫਿਰ ਇਹ ਇਹਨਾਂ ਦੀ ਜ਼ਬਾਨ ਖੋਲ੍ਹਣ ਲੱਗਿਆਂ ਦੇਸ਼ ਦੇ ਖਿਲਾਫ, ਜਿਹੜੇ ਦੇਸ਼ ਨੇ ਤੁਹਾਨੂੰ ਰੋਟੀ ਪਾਇਆ, ਸਾਡੇ ਦੇਸ਼ ਨੇ ਤੁਹਾਨੂੰ ਕੰਮ ਦਿੱਤਾ ਫਿਲਮਾਂ 'ਚ ਤੇ ਵੱਡੇ ਵੱਡੇ ਘਰ ਬਣ ਗਏ ਤੁਹਾਡੇ, ਤੇ ਜੇ ਸਾਡੇ ਲੋਕ ਤੁਹਾਨੂੰ ਮੂੰਹ ਨਾ ਲਾਉਂਦੇ ਤੇ ਤੁਹਾਨੂੰ ਕਿਹਨੇ ਪੁੱਛਣਾ ਸੀ ਉੱਥੇ? ਤੇ ਹੁਣ ਤੁਹਾਡੀ ਇਹ ਗੰਦੀ ਜ਼ਬਾਨ ਕਰਕੇ ਐਡੀਆਂ ਐਡੀਆਂ ਫਿਲਮਾਂ ਦਾ ਇੱਥੇ ਕਲੇਸ਼ ਖੜ੍ਹਾ ਹੋਇਆ ਪਿਆ ਇੰਡੀਆ। ਤੇ ਇਹ ਦਿਲਜੀਤ ਨੂੰ ਚਾਹੀਦਾ ਕਿ ਇਹ ਮੂਵੀ ਜਾਂ ਤਾਂ ਇੱਥੇ ਰਿਲੀਜ਼ ਹੀ ਨਾ ਕਰੇ ਤੇ ਇਹਦੇ ਤੇ ਕੋਈ ਨਾ ਕੋਈ ਆਪਣਾ ਸਟੈਂਡ ਕਰ ਲਵੇ, ਕਿਉਂਕਿ ਇੰਨੇ ਲੋਕ ਵਿਰੋਧ ਕਰ ਰਹੇ ਆ ਨਾ, ਜੋ ਅਕਸਰ ਜੋ ਆਮ ਲੋਕ ਕਰ ਰਹੇ ਆ ਉਹਨਾਂ ਦੇ ਲਈ ਕਿ ਉਹੀ ਤੁਹਾਡੇ ਗਾਣੇ ਸੁਣਦੇ ਆ, ਤੁਹਾਨੂੰ ਇੰਨੀ ਹਾਈਪ ਦਿੰਦੇ ਆ, ਉਹਨਾਂ ਨੂੰ ਆਪਦੀ ਗੱਲ ਕਲੀਅਰ ਕਰ ਦਿਓ ਕਿ ਇਹ ਪਹਿਲੋਂ ਦੀ ਬਣੀ ਹੈ, ਜੇ ਇਹਨੂੰ ਦੁਬਾਰਾ ਹੋ ਸਕਦਾ ਤੇ ਉਹ ਕਰ ਲਓ, ਕਿਉਂਕਿ ਫਿਰ ਅੱਗੇ ਜਾ ਕੇ ਨਹੀਂ ਤੇ ਬੜੀ ਹੋਰ ਇਹ ਤੁਹਾਨੂੰ ਕਿਸੇ ਕੰਮਾਂ 'ਚ ਉਲਝਾ ਲੈਣਗੇ। ਇਹਦੇ ਨਾਲੋਂ ਚੰਗਾ ਕਿ ਆਪਣੇ ਨਾਲ ਤਾਂ ਅੱਗੇ ਹੀ ਬੜਾ ਕੁਝ ਗਲਤ ਹੁੰਦਾ, ਪਹਿਲਾਂ ਵੀ ਤੋਂ ਹੀ ਹੁੰਦਾ ਆ ਰਿਹਾ, ਤੇ ਤੁਹਾਡੇ ਨਾਲ ਵੀ ਕੋਈ ਇੱਦਾਂ ਦੀ ਗੱਲ ਨਾ ਬਣ ਜੇ। ਤੁਸੀਂ ਆਪਦਾ ਪਹਿਲਾਂ ਹੀ ਤਰੀਕੇ ਉਹ ਇਹਨਾਂ ਦੇ ਜੋ ਲੋਕ ਨਹੀਂ ਚਾਹੁੰਦੇ ਕਿ ਇਹ ਮੂਵੀ ਆਪਣੇ ਇੱਥੇ ਲੱਗੇ, ਤੇ ਤੁਸੀਂ ਉਹਦੇ ਜੋ ਸੀਨ ਹਟ ਸਕਦੇ ਆ, ਓਨੀ ਸ਼ੂਟਿੰਗ ਜੇ ਹੋ ਸਕਦੀ ਕਿਸੇ ਤਰ੍ਹਾਂ, ਅੱਜ ਕੱਲ੍ਹ ਬੜੀ ਟੈਕਨੋਲੋਜੀ ਹੈ, ਜੇ ਹੋ ਸਕਦਾ ਤੇ ਇਹਦਾ ਕਰ ਲਓ, ਕਿਉਂਕਿ ਤੁਹਾਡੇ ਬੜੀ ਲੋੜ ਆ ਪੰਜਾਬ ਨੂੰ ਵੀ ਤੇ ਕੌਮ ਨੂੰ ਵੀ। ਤੁਸੀਂ ਅੱਜ ਬਹੁਤ ਲੋਕਾਂ ਦੇ ਟਾਰਗੇਟ ਤੇ ਹੋ ਤੇ ਪੰਜਾਬ ਤੇ ਸਿੱਖ ਤੁਹਾਡਾ ਕੋਈ ਨੁਕਸਾਨ ਦੇਖਣਾ ਨਹੀਂ ਚਾਹੁੰਦੇ। ਇਸ ਕਰਕੇ ਤੁਹਾਨੂੰ ਕਹਿ ਰਹੇ ਆ ਕਿ ਤੁਸੀਂ ਇਹ ਜਾਂ ਤਾਂ ਇੱਥੇ ਰਿਲੀਜ਼ ਹੀ ਨਾ ਕਰੋ ਮੂਵੀ, ਤੇ ਹਾਲਾਂਕਿ ਤੁਸੀਂ ਕੀਤੀ ਨਹੀਂ ਹੈ, ਬਾਹਰ ਹੀ ਕੀਤੀ ਹੈ, ਤੇ ਫਿਰ ਵੀ ਇੰਨਾ ਇੱਥੇ ਕਲੇਸ਼ ਖੜ੍ਹਾ ਹੋਇਆ ਪਿਆ, ਤੁਹਾਡਾ ਨਾ ਕੋਈ ਨੁਕਸਾਨ ਹੋ ਜੇ। ਇਹੀ ਗੱਲ ਸਾਰੇ ਸੋਚਦੇ ਆ ਕਿ ਕਿਉਂਕਿ ਇਹ ਜੋ ਜਨੂੰਨੀ ਲੋਕ ਹੁੰਦੇ ਆ ਨਾ, ਇਹਨਾਂ ਦਾ ਪਤਾ ਨਹੀਂ ਹੁੰਦਾ ਕੋਈ ਗਲਤ ਕਰਦੇ ਜਾਂ ਕੋਈ ਮਾੜੀ ਚੰਗੀ ਹਰਕਤ ਨਾ ਤੁਹਾਡੇ ਨਾਲ ਹੋ ਜੇ। ਇਸ ਕਰਕੇ ਇਹ ਮੂਵੀ ਦੇ ਬਾਰੇ ਆਪਣਾ ਜ਼ਰੂਰ ਸਪਸ਼ਟ ਕਰ ਦਿਓ। ਤੇ ਆਹ ਜੋ ਅੱਜ ਦੇਸ਼ ਭਗਤ ਬਣੇ ਫਿਰਦੇ ਆ, ਇੱਕ ਇਹ ਮੂਵੀ ਦੇ ਵਿੱਚ ਉਹ ਲੜਕੀ ਆ ਤੇ ਉਹਨੂੰ ਦਿਲਜੀਤ ਨੂੰ ਦੇਸ਼ ਵਿਰੋਧੀ ਸਾਬਤ ਕਰ ਰਹੇ ਹੋ ਤੁਸੀਂ। ਕਿੰਨੇ ਲੋਕਾਂ ਦਾ ਉਹਨੇ ਭਲਾ ਕੀਤਾ ਹੈ? ਐਡਾ ਵੱਡੀ ਹਾਈਪ ਜਿੱਡੀ ਉਹਦੀ ਹੈ, ਓਨੇ ਤੁਹਾਡੇ ਸਾਰਿਆਂ ਦੇ ਫਾਲੋਅਰ ਨਹੀਂ ਹੈ। ਤੇ ਤੁਸੀਂ ਪਹਿਲਾਂ ਸਿੱਧੂ ਨੂੰ ਬੜਾ ਕੁਝ ਬੋਲਿਆ ਗਿਆ ਤੇ ਹੁਣ ਇਹਦੇ ਵੈਰ ਪੈ ਗਏ ਹੋ। ਇਹ ਜੋ ਆਪਣੇ ਹੀ ਗੱਦਾਰ ਆ ਨਾ ਵਿੱਚ, ਇਹਨਾਂ ਨੂੰ ਪੰਜਾਬੀ ਹੁਣ ਇਹਨਾਂ ਨੂੰ ਵੈਸੇ ਮੂੰਹ ਨਹੀਂ ਲਾਉਣਗੇ। ਤੇ ਦਿਲਜੀਤ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਚੀਜ਼ ਜ਼ਰੂਰ ਤੂੰ ਕਰ ਲਾ, ਕਿਉਂਕਿ ਇਹਨਾਂ ਨੇ ਬਹਾਨਾ, ਇਹਨਾਂ ਨੂੰ ਮੌਕਾ ਨਾ ਦੇ ਕੋਈ। ਠੀਕ ਹੈ, ਜੇ ਇਹਨਾਂ ਦੇ ਵਿੱਚ ਕੋਈ ਇੱਦਾਂ ਦੀ ਆਪਣੇ ਸਿਸਟਮ ਨੂੰ ਨਹੀਂ ਚਾਹੀਦਾ ਕਿ ਜੋ ਪੰਜਾਬ ਦੇ ਨਾਲ ਧੱਕਾ ਹੋਇਆ, ਨਾਲੇ ਹੁਣ ਜੋ ਸਰਕਾਰ ਆ ਦੇਸ਼ ਦੇ ਵਿੱਚ, ਇਹ ਇਹਨਾਂ ਦੇ ਤਾਂ ਹੱਕ 'ਚ ਹੀ ਜਾਣੀ ਉਹ ਗੱਲ। ਤੇ ਇਹ ਕਿਉਂ ਨਹੀਂ ਇਹ ਚੀਜ਼ ਕਰ ਰਹੇ? ਕਿਉਂਕਿ ਬਸ ਫਿਰ ਸਟੇਟ ਬਿਹੇਵੀਅਰ ਉਹੀ ਹੈ ਜਿੱਦਾਂ ਪਹਿਲਾਂ ਸੀ। ਮਾਈਨੋਰਟੀ ਹੈ, ਛੋਟੀ ਜਿਹੀ ਕੌਮ ਆ ਤੇ ਇਹਨਾਂ ਨੂੰ ਕੀ ਲੋੜ ਹੈ ਇੰਨਾ। ਤੇ ਇਹ ਗੱਲ ਚੰਗੀ ਨਹੀਂ ਹੈ ਇਸ ਦੇਸ਼ ਲਈ। ਸਿੱਖਾਂ ਨੇ ਬਹੁਤ ਕੁਝ ਕੀਤਾ ਇਸ ਦੇਸ਼ ਲਈ, ਤੇ ਅੱਜ ਛੋਟੀ ਜਿਹੀ ਇੱਕ ਮੂਵੀ ਦੇ ਪਿੱਛੇ ਹੀ ਦੇਸ਼ ਭਗਤੀ ਦੇ ਟੈਸਟ ਦੇਣਾ ਪੈ ਰਿਹਾ ਸਿੱਖਾਂ ਨੂੰ। ਅੰਬਾਨੀ ਦੇ ਵਿਆਹ ਤਾਂ ਉਹਨਾਂ ਦੇ ਦਿਲਜੀਤ ਨੂੰ ਉਹ ਬੁਲਾਉਂਦੇ ਆ, ਤੇ ਉਦੋਂ ਵੱਡੀਆਂ ਵੱਡੀਆਂ ਐਕਟਰਸ ਦਿਲਜੀਤ ਦੇ ਨਾਲ ਸਟੇਜ ਤੇ ਚੜ੍ਹਨ ਨੂੰ ਤਰਸਦੀਆਂ ਸੀ। ਐਡਾ ਵੱਡਾ ਕੱਦ ਦਾ ਕੋਈ ਹੋਰ ਦੱਸੋ, ਪੱਗ ਵਾਲਾ ਤਾਂ ਛੱਡੋ, ਹੋਰ ਕਿਸੇ ਦੇ ਇੰਨੇ ਹਾਈਪ ਹੈ ਜਿੰਨੀ ਉਹਦੀ ਹੈ? ਜਿੰਨੇ ਉਹਦੇ ਵੱਡੇ ਵੱਡੇ ਪ੍ਰੋਗਰਾਮ ਹੁੰਦੇ ਆ ਤੇ ਉੱਥੇ ਟਿਕਟ ਬਲੈਕ 'ਚ 10 ਮਿੰਟਾਂ 'ਚ ਟਿਕਟਾਂ ਵਿਕ ਜਾਂਦੀਆਂ। ਹੈ ਕੋਈ ਹੋਰ ਸਿੰਗਰ?
ਤੇ ਜੇ ਆਪਾਂ ਨੂੰ ਏਡੇ ਵੱਡੇ ਵੱਡੇ ਹੀਰੇ ਮਿਲੇ ਆ ਪੰਜਾਬੀਓ, ਇਹਨਾਂ ਨੂੰ ਸਾਂਭੋ ਤੇ ਇਹਨਾਂ ਦਾ ਸਾਥ ਦਿਓ। ਤੇ ਇੱਕ ਮੂਵੀ ਦਾ ਜੇ ਇਹਨਾਂ ਨੂੰ ਕੋਈ ਲਾਸ ਹੁੰਦਾ, ਤੁਸੀਂ ਪੰਜਾਬੀਓ ਇਹਨਾਂ ਦਾ ਸਾਥ ਦੇ ਕੇ ਇਹਨੂੰ ਰਿਕਵਰ ਕਰੋ। ਇਹ ਨਾ ਹੀ ਲੱਗੇ ਇੰਡੀਆ 'ਚ ਮੂਵੀ ਤੇ ਚੰਗੀ ਗੱਲ ਹੈ, ਕਿਉਂਕਿ ਆਪਾਂ ਮੌਕਾ ਨਹੀਂ ਦੇਣਾ ਹੈ, ਕਿਉਂਕਿ ਆਪਾਂ ਨੂੰ ਫਿਰ ਬਿਨਾਂ ਵਜ੍ਹਾ ਤੋਂ ਟਾਰਗੇਟ ਕਰਦੇ ਆ ਕੁਛ ਲੋਕ। ਤੇ ਇਹਨਾਂ ਨੂੰ ਮੌਕਾ ਦੇਣ ਨਾਲੋਂ ਚੰਗਾ ਕਿ ਸਬਰ ਕਰ ਲਓ, ਇੱਕ ਮੂਵੀ ਹੈ। ਜੇ ਇਹਨਾਂ ਦੀ ਦੇਸ਼ ਭਗਤੀ ਸਿਰਫ ਇੱਕ ਮੂਵੀ ਤੇ ਹੀ ਖੜ੍ਹੀ ਹੈ ਤੇ ਤੁਸੀਂ ਸਬਰ ਕਰ ਲਓ। ਤੇ ਜੋ ਇਹ ਬਕਵਾਸ ਕਰਦੇ, ਇਹਨਾਂ ਨੂੰ ਤੁਸੀਂ ਪਹਿਚਾਨੋ, ਇਹਨਾਂ ਨੂੰ ਸ਼ੋਅ ਜੋ ਦਿੰਦੇ ਹੋ ਬੰਦ ਕਰੋ ਇਹਨਾਂ ਦੇ, ਤੇ ਆਪੇ ਅਕਲ ਆਜੂ ਟਿਕਾਣੇ। ਜਿੱਡੀ ਇੱਕ ਮੂਵੀ 'ਚ ਉਹ ਕੁੜੀ ਆ ਗਈ ਤੇ ਉਹ ਕੁੜੀ ਨੇ ਉਸ ਸਮੇਂ ਬਕਵਾਸ ਕੀਤੀ ਤੇ ਭੁਗਤ ਰਿਹਾ ਦਿਲਜੀਤ ਵਿਚਾਰਾ। ਉਹਨੂੰ ਕੀ ਪਤਾ ਸੀ ਉਸ ਸਮੇਂ ਕਿ ਆਹ ਹਾਲਾਤ ਬਣਨਗੇ, ਤੇ ਮੂਵੀ ਪਹਿਲੋਂ ਦੀ ਸਾਰਾ ਕੁਝ ਬਣੀ ਹੈ ਫਿਲਮ, ਤੇ ਇਹ ਗੱਲ ਕੋਈ ਸਮਝਦਾ ਹੀ ਨਹੀਂ। ਪਤਾ ਨਹੀਂ ਕਿਹੋ ਜਿਹੇ ਦਿਮਾਗ ਹੈ ਲੋਕਾਂ ਦੇ। ਸਾਥ ਜ਼ਰੂਰ ਦਿਓ ਪੰਜਾਬੀਓ, ਇਹਨਾਂ ਆਪਣੇ ਪੱਗਾਂ ਵਾਲੇ ਸਿੰਗਰਾਂ ਦਾ ਜ਼ਰੂਰ ਸਾਥ ਦਿਓ ਜੋ ਠੋਕ ਕੇ ਆਪਣੀ ਗੱਲ ਕਰਦੇ ਆ ਤੇ ਜਿਨ੍ਹਾਂ ਦਾ ਕੋਈ ਸਟੈਂਡ ਹੈ, ਉਹਨਾਂ ਦਾ ਜ਼ਰੂਰ ਸਾਥ ਦਿਓ। ਤੇ ਆਪਾਂ ਅੱਗੇ ਇੱਕ ਗਵਾ ਲਿਆ ਤੇ ਹੁਣ ਇਹਦੇ ਨਾ ਕੋਈ ਨੁਕਸਾਨ ਹੋਵੇ, ਇਹਨੂੰ ਆਪਣੇ ਜਿੰਨੇ ਹੀਰੇ ਹੈਗੇ ਬਚਾ ਲਓ। ਸਾਡੇ ਨਾਲ ਜੁੜੇ ਸਾਰੇ ਭੈਣ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ। Thank you, Sat Sri Akal.